ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal Boutique ਤੇ। ਅੱਜ ਆਪਾਂ ਗਰਮੀਆਂ ਦਾ ਤੁਹਾਡੇ ਲਈ ਇੱਕ ਹੋਰ ਸੋਹਣਾ ਜਿਹਾ ਕਨਸੈਪਟ ਲੈ ਕੇ ਆਏ ਹਾਂ। ਕਾਟਨ ਦੇ ਇਹ ਸੂਟ ਨੇ ਜੀ, ਪ੍ਰਿੰਟ ਸੂਟ ਨੇ। ਆਪਾਂ ਇਹਨਾਂ ਦੇ ਉੱਪਰ ਪੈਚ ਵਰਕ ਦਾ ਕੰਮ ਕੀਤਾ। ਪਹਿਲਾਂ ਵੀ ਪੈਚ ਵਰਕ ਦੀ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਗੋਲ ਗਲੇ ਤੇ ਪੈਚ ਵਰਕ ਸੀ। ਇਹਦੇ ਉੱਪਰ ਸਕੁਏਅਰ ਗਲੇ ਦੇ ਉੱਪਰ ਆਪਾਂ ਪੈਚ ਵਰਕ ਕੀਤਾ। ਇਹਦੇ ਵਿੱਚ ਇੱਕ ਆਪਾਂ ਨਵੀਂ ਚੀਜ਼ ਹੋਰ ਐਡ ਕੀਤੀ ਹੈ ਕਿ ਆਪਾਂ ਸਲਵਾਰ ਦੇ ਉੱਪਰ ਜਿਹੜੇ ਸ਼ਰਟ ਵਿੱਚ ਕਲਰ ਨੇ, ਉਸ ਕਲਰ ਦੀਆਂ ਆਪਾਂ ਬੂਟੀਆਂ ਬਣਾਤੀਆਂ ਪੱਤੀਆਂ ਜਿਹੇ ਵਾਂਗੂ। ਉਹਦੇ ਨਾਲ ਸੂਟ ਦੀ ਇੱਕ ਡਿਜ਼ਾਈਨਰ ਜਿਹੀ ਲੁੱਕ ਆ ਗਈ ਹੈ, ਪਾਰਟੀ ਵੀਅਰ ਜਿਹਾ ਇਹ ਸੂਟ ਬਣ ਗਿਆ। ਵਿਦਆਊਟ ਦੁਪੱਟਾ ਇਹ ਸੂਟ ਨੇ ਜੀ। ਤੁਹਾਨੂੰ ਵਿਦ ਦੁਪੱਟਾ ਚਾਹੀਦੇ ਨੇ ਤਾਂ ਅਸੀਂ ਵਿਦ ਦੁਪੱਟਾ ਵੀ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਬਾਹਾਂ ਦੇ ਉੱਪਰ ਇਹਦੇ ਆਪਾਂ ਪੈਚ ਵਰਕ ਲਗਾ ਕੇ ਉਹਦੇ ਉੱਪਰ ਓਨਲੀ ਕੱਟ ਵਰਕ ਕੀਤੀ ਹੈ। ਤੁਸੀਂ ਪੈਚ ਦੇ ਉੱਪਰ ਬੂਟੀਆਂ ਬਣਵਾਉਣੀਆਂ ਨੇ ਤਾਂ ਤੁਸੀਂ ਬੂਟੀਆਂ ਵੀ ਬਣਵਾ ਸਕਦੇ ਹੋ। ਦੁਪੱਟੇ ਤੇ ਕੱਟ ਵਰਕ ਕਰਵਾਉਣੀ ਹੈ, ਦੁਪੱਟਾ ਕੱਟ ਵਰਕ ਵਾਲਾ ਵੀ ਮਿਲ ਮਿਲ ਜਾਏਗਾ। ਵਿਦਆਊਟ ਦੁਪੱਟਾ ਲੈਣਾ ਤਾਂ ਤੁਹਾਨੂੰ ਉਹ ਵੀ ਮਿਲ ਜਾਣਗੇ। ਕਾਟਨ ਦੇ ਇਹ ਸੂਟ ਨੇ ਜੀ। ਸਾਰੇ ਪ੍ਰਿੰਟ ਵੀਡੀਓ ਵਿੱਚ ਸ਼ੋਅ ਹੋ ਰਹੇ ਨੇ। ਜਿਹੜਾ ਵੀ ਪ੍ਰਿੰਟ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰਕੇ ਪ੍ਰਾਈਸ ਪੁੱਛ ਲਿਆ ਕਰੋ ਤੇ online order ਤੁਸੀਂ ਕਰ ਸਕਦੇ ਹੋ, ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਇੱਕ ਰਿਕੁਐਸਟ ਹੋਰ ਕਰਨੀ ਸੀ ਕਿ ਪ੍ਰਿੰਟ ਪੁੱਛ ਲਿਆ ਕਰੋ। ਜੇ ਤੁਸੀਂ ਦੋ ਦਿਨ ਬਾਅਦ ਸਾਡੀ ਵੀਡੀਓ ਤੁਹਾਨੂੰ ਸ਼ੋਅ ਹੋ ਰਹੀ ਹੈ, ਤੁਸੀਂ ਉਦੋਂ ਦੇਖ ਰਹੇ ਹੋ, ਤਾਂ ਪ੍ਰਿੰਟ ਪੁੱਛ ਲਿਆ ਕਰੋ ਮੈਸੇਜ ਕਰਕੇ ਕਿ ਇਹ ਪ੍ਰਿੰਟ ਅਵੇਲੇਬਲ ਹੈਗਾ ਜਾਂ ਨਹੀਂ। ਜੇ ਹੁੰਦਾ ਤਾਂ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ। ਜੇ ਅਵੇਲੇਬਲ ਕਰਾ ਸਕਦੇ ਹੋਏ ਤਾਂ ਵੀ ਦੇਵਾਂਗੇ, ਜੇ ਨਾ ਹੋਇਆ ਤਾਂ ਤੁਹਾਨੂੰ ਅਸੀਂ ਹੋਰ ਪ੍ਰਿੰਟ ਸ਼ੋਅ ਕਰ ਦਿਆ ਕਰਾਂਗੇ, ਤੁਸੀਂ ਉਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋ ਤੇ ਡਿਜ਼ਾਈਨ ਤੁਹਾਨੂੰ ਅਸੀਂ ਸੇਮ ਬਣਾ ਕੇ ਦੇਵਾਂਗੇ। Thank you.